ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਹੈ? ਸਾਰੇ ਠੀਕ ਠਾਕ ਹੋ? ਕਈ ਵਾਰ ਅਸੀਂ ਗੂਗਲ ਤੇ ਅਜਿਹੀਆਂ ਚੀਜ਼ਾਂ ਖੋਜਦੇ ਹਾਂ ਜੋ ਨਿੱਜੀਆਂ ਹੁੰਦੀਆਂ ਹਨ। ਇਸ ਦੇ ਨਾਲ ਤੁਹਾਡੀ ਹਰ ਖੋਜ ਦਾ ਰਿਕਾਰਡ ਤੁਹਾਡੇ ਗੂਗਲ ਅਕਾਊਂਟ ਕੋਲ ਰੱਖਿਆ ਜਾਂਦਾ ਹੈ, ਜਿਸ ਨੂੰ ਬਰਾਊਜ਼ਿੰਗ ਹਿਸਟਰੀ ਕਿਹਾ ਜਾਂਦਾ ਹੈ। ਫੋਨ ਦੀ ਹਰ ਨਵੀਂ ਖੋਜ ਨਾਲ ਇਤਿਹਾਸ ਅਪਡੇਟ ਹੁੰਦਾ ਰਹਿੰਦਾ ਹੈ। ਜੇ ਕੋਈ ਸਮਾਰਟਫੋਨ ਯੂਜ਼ਰ ਜਾਂ ਆਪਣੇ ਫੋਨ ਕਿਸੇ ਹੋਰ ਵਿਅਕਤੀ ਨੂੰ ਦਿੰਦਾ ਹੈ, ਤਾਂ ਕੁਝ ਸਥਿਤੀਆਂ 'ਚ ਉਸ ਨੂੰ ਸ਼ਰਮਿੰਦਗੀ ਦਾ ਸਾਹਮਣਾ ਵੀ ਕਰਨਾ ਪੈ ਸਕਦਾ ਹੈ। ਚੰਗੀ ਗੱਲ ਇਹ ਹੈ ਕਿ Google Chrome ਦੇ ਨਾਲ ਐਂਡਰਾਇਡ ਉਪਭੋਗਤਾ ਨੂੰ ਬਰਾਊਜ਼ਿੰਗ ਹਿਸਟਰੀ ਡੇਟਾ ਨੂੰ ਕਲੀਅਰ ਕਰਨ ਦੀ ਸਹੂਲਤ ਮਿਲਦੀ ਹੈ। ਐਂਡਰਾਇਡ ਯੂਜ਼ਰ ਆਪਣੀ ਜ਼ਰੂਰਤ ਤੇ ਸਹੂਲਤ ਦੇ ਮੁਤਾਬਕ ਇਸ ਹਿਸਟਰੀ ਨੂੰ ਫੋਨ ਤੋਂ ਕਲੀਅਰ ਕਰ ਸਕਦੇ ਹਨ। ਅੱਜ ਦੱਸਦੇ ਹਾਂ ਕਿ ਆਪਾਂ ਹਿਸਟਰੀ ਨੂੰ ਕਿਵੇਂ ਡਿਲੀਟ ਕਰਨਾ ਹੈ। ਸਭ ਤੋਂ ਪਹਿਲਾਂ ਤੁਹਾਨੂੰ Google Chrome app ਖੋਲ੍ਹਣਾ ਹੋਵੇਗਾ। ਹੁਣ ਉਹ ਤੁਹਾਨੂੰ ਉੱਪਰ ਸੱਜੇ ਕੋਨੇ ਤੇ ਤਿੰਨ ਡੋਟ ਵਿਕਲਪ ਤੇ ਕਲਿੱਕ ਕਰਨਾ ਹੋਵੇਗਾ। ਹੁਣ ਤੁਹਾਨੂੰ ਡ੍ਰੌਪ ਡਾਊਨ ਮੀਨੂ ਇਤਿਹਾਸ ਤੇ ਕਲਿੱਕ ਕਰਨਾ ਹੋਵੇਗਾ। ਹੁਣ ਇੱਥੇ Google search ਨਾਲ ਵਿਜ਼ਿਟ ਕਰਦੇ ਵੈਬਸਾਈਟ ਪੇਜ ਦੀ ਸਾਰੀ ਜਾਣਕਾਰੀ ਲਿਸਟ ਦੇ ਨਾਲ ਦਿਖਾਈ ਦੇਵੇਗੀ। ਲਿੰਕ ਦੇ ਅੱਗੇ ਕ੍ਰੋਸ਼ ਆਈਕੋਨ ਤੇ ਟੈਪ ਕਰਕੇ ਕੁਝ ਖੋਜ ਪੰਨਿਆਂ ਨੂੰ ਮਿਟਾ ਦਿੱਤਾ ਜਾ ਸਕਦਾ ਹੈ। ਇਸ ਤੋਂ ਇਲਾਵਾ ਤੁਸੀਂ ਕਲੀਅਰ ਬਰਾਊਜ਼ਿੰਗ ਡਾਟੇ ਤੇ ਟੈਪ ਕਰ ਸਕਦੇ ਹੋ। ਹੁਣ ਯਕੀਨੀ ਬਣਾਓ ਕਿ ਅਗਲੇ ਪੰਨੇ ਤੇ ਸਿਰਫ ਬਰਾਊਜ਼ਿੰਗ ਹਿਸਟਰੀ ਤੇ ਚੈੱਕ ਬਾਕਸ ਤੇ ਟਿਕ ਕੀਤਾ ਹੋਇਆ ਹੈ। ਹੁਣ ਆਲ ਟਾਈਮ, ਆਖਰੀ ਪੰਦਰਾਂ ਮਿੰਟ, ਆਖਰੀ ਘੰਟਾ, ਆਖਰੀ ਚੌਵੀ ਘੰਟੇ, ਆਖਰੀ ਸੱਤ ਦਿਨ, ਆਖਰੀ ਚਾਰ ਹਫ਼ਤਿਆਂ ਵਿੱਚੋਂ ਇੱਕ ਵਿਕਲਪ ਚੁਣੋ। ਇਸ ਤੋਂ ਬਾਅਦ ਤੁਹਾਨੂੰ ਕਲੀਅਰ ਡਾਟਾ ਤੇ ਟੈਪ ਕਰਨਾ ਹੋਵੇਗਾ। ਜਿਵੇਂ ਹੀ ਤੁਸੀਂ ਆਲ ਟਾਈਮ ਚੁਣਦੇ ਹੋ ਤੇ ਡਾਟਾ ਨੂੰ ਸਾਫ਼ ਕਰਦੇ ਹੋ, ਤਾਂ ਪੂਰਾ ਇਤਿਹਾਸ ਪੰਨਾ ਖਾਲੀ ਹੋ ਜਾਵੇਗਾ। ਇਸ ਤਰ੍ਹਾਂ ਤੁਹਾਡੇ ਫੋਨ ਤੋਂ ਪਿਛਲੀਆਂ ਸਾਰੀਆਂ ਖੋਜਾਂ ਨੂੰ ਮਿਟਾ ਦਿੱਤਾ ਜਾਵੇਗਾ। ਤੁਹਾਨੂੰ ਦੱਸ ਦਈਏ ਕਿ ਇਹ ਨਵੀਂ ਖੋਜ ਨਾਲ ਇਤਿਹਾਸ ਦੁਬਾਰਾ ਅਪਡੇਟ ਹੋ ਜਾਂਦਾ ਹੈ। ਅਜਿਹੀ ਸਥਿਤੀ ਵਿੱਚ ਸਮੇਂ-ਸਮੇਂ ਤੇ ਤੁਸੀਂ ਬਰਾਊਜ਼ਿੰਗ ਹਿਸਟਰੀ ਨੂੰ ਸਾਫ਼ ਕਰਨ ਦੀ ਸਲਾਹ ਦਿੱਤੀ ਜਾਂਦੀ ਹੈ। ਧੰਨਵਾਦ।